ਪੈਂਦੇ ਨਹੀਂ ਪਏ। ਇਹਨੇ ਰਾਤ ਕੰਮ ਕਰਨਾ ਇੰਜ ਹੀ ਹੋਣਾ, ਨੋਟਾਂ ਦੀ ਬਾਰਿਸ਼ ਹੋਣੀ ਆ। ਆਹਾਂ, ਇਹ ਲੈਣੀਆਂ ਵਾ ਜੋ ਮਰਜ਼ੀ ਹੋ ਜੇ। ਫਿਰ ਓਕੇ ਰਿਪੋਰਟ ਆ। ਤੇ ਸਵੇਰ ਦੇ ਵੱਜ ਚੁੱਕੇ ਗਿਆਰਾਂ ਤੇ ਅੱਜ ਟਾਈਮ ਸਿਰ ਹੀ ਉੱਠ ਗਿਆ ਕਿਉਂਕਿ ਅਲਾਰਮ ਲੱਗੇ ਹੋਏ, ਤਿੰਨ ਚਾਰ ਅਲਾਰਮ ਲਾਏ ਦੇ ਸੀ ਤੇ ਉਹ ਵੱਜਣ ਦੇ। ਤੇ ਹੁਣ ਥੋੜਾ ਫਰੈਸ਼ ਹੋ ਗਿਆ ਵਾਂ ਤੇ ਨਾਲ ਹੀ ਮੰਮੀ ਨੇ ਕਰਤੀ ਆਪਣੀ ਚਾਹ ਤੇ ਬ੍ਰੈਡ ਰੈਡੀ ਤੇ ਸਵੇਰ ਦਾ ਨਾਸ਼ਤਾ ਹੁਣ ਕਰਨ ਲੱਗਾ ਵਾਂ। ਤੇ ਕਰਕੇ ਤੇ ਅੱਜ ਪ੍ਰੋਗਰਾਮ ਹੈਗਾ ਸੀ ਏਜੰਸੀ ਜਾਣ ਦਾ ਤੇ ਉਹ ਤੇ ਬਣਨਾ ਨਹੀਂ, ਤੇ ਅੱਜ ਘਰੇ ਹੀ ਰਹਿਣਾ ਪੈਣਾ, ਥੋੜੇ ਕੰਮ ਕੁਮ ਇੱਧਰ ਉੱਧਰ ਨਿਬੇੜਦੇ ਪੈਣੇ ਆ। ਅਮਾਉਂਟ ਲੈ ਲਈ ਆ, ਹੈ ਤੇ ਥੋੜੀ ਹੈ ਪਰ ਚਲੋ ਕੋਈ ਥੋੜੀ ਬਹੁਤੀ ਗੂਗਲ ਪੇ 'ਚ ਯੂਜ਼ ਕਰਾਂਗੇ। ਤੇ ਹੁਣ ਨਿਕਲਦਾ ਸਪਲੈਂਡਰ ਦੀ ਸਰਵਿਸ ਕਰਾਉਣ ਤੇ ਤੇ ਮਿੰਟੋ ਮਿੰਟ ਤਿਆਰ ਸ਼ਿਆਰ ਹੋ ਗਿਆ ਵਾਂ। ਤੇ ਹੱਲੇ ਨਾਸ਼ਤਾ ਰੋਟੀ ਰਾਟੀ ਤੇ ਕੁਛ ਨਹੀਂ ਖਾਧਾ, ਸਿਰਫ ਨਾਸ਼ਤਾ ਹੀ ਕੀਤਾ ਵਾ। ਕੋਠੇ ਥੋੜਾ ਭੁਜੀਆ ਲੈ ਗਏ ਤੇ ਸ਼ੈਤਾਨ ਪਹਿਲਾਂ ਲੱਗ ਗਿਆ ਆ ਗਿਆ ਆਪਣੇ। ਚਲ ਖਾ ਲਾ। ਇਹ ਤਾਂ ਇੱਧਰ ਆਪਣਾ ਕੁੱਕੜਿਆ ਭੁਜੀਆ ਵੀ ਖਾਂਦਾ ਜੀ। ਹੈਂ, ਐ ਇਹਨਾਂ ਦੇ ਖਾਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਪਰ ਖਾ ਲੈਂਦੇ ਆ ਬਸ। ਕੀ ਬੋਲਦਾ ਪਿਆ ਓਏ? ਆਹ ਗੱਲਾਂ ਵੀ ਕਰਦਾ ਹੈ। ਬਣਿਆ ਇਹਦੇ ਵਿਚਾਰੇ ਤੇ ਲਗਭਗ ਦਸ ਹਜ਼ਾਰ ਕਿਲੋਮੀਟਰ ਚਲਾਇਆ ਹੈ ਜੀ। ਬੱਤੀ ਹਜ਼ਾਰ ਤੇ ਤੇਲ ਪਾਇਆ ਸੀ ਤੇ ਬਤਾਲੀ ਹੋ ਗਿਆ ਹੁਣ, ਦਸ ਹਜ਼ਾਰ ਚੱਲ ਗਿਆ। ਮੈਂ ਕਹਿੰਦਾ ਪੂਰੀ ਮੱਤ ਵੱਜੀ ਹੋਈ ਵਿਚਾਰੇ ਦੀ, ਚੰਗਾ ਹੀ ਘਸਾਇਆ ਛੱਡਿਆ ਵਿਚਾਰੇ ਨੂੰ। ਹੈਂ, ਕੀ ਵਿਚਾਰੇ ਦੇ ਸਭ ਕੁਛ ਮੈਂ ਕਹਿੰਦਾ ਅੱਜ ਵਾਹਵਾ ਸਮਾਨ ਸਮੂਨ ਵੀ ਇਹਦਾ ਪੈਣਾ ਥੋੜਾ ਵੀ ਪਵਾ ਦੇਣਾ ਲੱਗੇ ਹੱਥੇ ਅੱਜ ਅੱਜ ਪੂਰਾ ਪੈਸਾ ਲਾ ਦੇਣਾ ਵਿਚਾਰੀ ਤੇ। ਪਹੁੰਚ ਗਏ ਤੇ ਆਂਦੇ ਦੇ ਸਭ ਤੋਂ ਪਹਿਲਾਂ ਆਪਾਂ ਪਾਇਆ ਪੈਟਰੋਲ, ਬਾਅਦ ਏਜੰਸੀ ਵਾਲਾ ਕਹਿਣਾ ਪੈਟਰੋਲ ਨਹੀਂ ਪੰਪ ਖਰਾਬ ਹੋ ਜਾਂਦਾ। ਤੇ ਇਸ ਟਾਈਮ ਭੀੜ ਵਾਹਵਾ ਲੱਗੀ ਦੀ ਇੱਥੇ ਤੇ ਕਾਫੀ ਰਸ਼ ਹੈ ਤੇ ਆਪਣੀ ਵਾਰੀ ਹੁਣ ਬਾਅਦ ਚ ਹੀ ਆਉਣੀ ਆ। ਹਾਲਾਤ ਵਿਚਾਰੀ ਦੇ ਕਾਫੀ ਮਾੜੇ ਆ ਤੇ ਧਵਾਣੀ ਹੈ ਸ਼ਾਇਦ ਸਭ ਤੋਂ ਪਹਿਲਾਂ। ਕਾਰਡ ਤੇ ਗਿਆ ਜੇ ਬੰਨ ਤੇ ਨੰਬਰ ਵਗੈਰਾ ਉਹਨਾਂ ਨੇ ਥੋੜਾ ਮੇਰੇ ਹਿਸਾਬ ਨਾਲ ਗਲਤ ਲਿਖ ਲਿਆ ਤਾਂ ਉਹੀ ਆ, ਪਤਾ ਨਹੀਂ ਹੁਣ ਕੀ ਹਿਸਾਬ ਹੈ। ਚਲੋ ਕੋਈ ਨਾ, ਐਨੀਵੇ ਤਿੰਨ ਸਰਵਿਸਾਂ ਦਾ ਕਾਰਡ ਬਣਿਆ ਵਾ, ਤਿੰਨ ਸਰਵਿਸਾਂ ਕਹਿੰਦੇ ਫ੍ਰੀ ਆ ਤੇ ਹੁਣ ਸਰਵਿਸ ਸਾਢੇ ਬਾਰਾਂ ਸੌ ਲੱਗਣਾ ਸੀ, ਬਾਰਾਂ ਸੌ ਤੀਹ, ਤੇ ਕਾਰਡ ਬਣ ਕੇ ਸਾਢੇ ਚੌਦਾਂ ਸੌ ਲੱਗ ਗਿਆ। ਤਿੰਨ ਸਰਵਿਸਾਂ ਫ੍ਰੀ ਆ ਹੁਣ। ਚਲੋ ਬਣਵਾ ਤੇ ਲਿਆ ਵਾ ਹੁਣ, ਬਸ ਚੱਲੀ ਧਵਾਉਣ ਆਪਣੀ ਗੱਡੀ, ਚਾਬੀ ਲੈ ਲਈ ਉਹਨਾਂ ਨੇ ਵਿੱਚੋਂ। ਇਸ ਤੇ ਕਹਿੰਦੇ ਕਿ ਤੁਹਾਡਾ ਸਾਢੇ ਬਾਰਾਂ ਸੌ ਤੀਹ ਲੱਗਣਾ ਵੈਸੇ ਤੇ ਕਾਰਡ ਬਣਾਓਗੇ ਤੇ ਸਾਢੇ ਚੌਦਾਂ ਸੌ ਲੱਗ ਜਾਣਾ। ਹੈ ਕਿ ਤਿੰਨ ਸਰਵਿਸਾਂ ਨਾਲ ਫ੍ਰੀ ਮਿਲ ਜਾਣੀ ਆ ਤੇ ਉਂਝ ਜਿਹੜੀ ਸਰਵਿਸ ਕਾਰਡ ਦੇ ਵਿੱਚ ਅੰਡਰ ਹੋਏਗੀ ਨਾ ਤੇ ਉਹ ਤੁਹਾਡੇ ਘੱਟੋ ਘੱਟ ਸਾਢੇ ਪੰਜ ਸੌ ਹੀ ਹੋਇਆ ਕਰਨੀ। ਫਿਰ ਇਹ ਫੈਸਿਲਿਟੀ ਕਿ ਜਦੋਂ ਤੀਜੀ ਸਰਵਿਸ ਲਾਸਟ ਹੋਣੀ ਨਾ, ਫਿਰ ਉਦੋਂ ਕਾਰਡ ਬਣਨਾ। ਮੈਂ ਕਿਹਾ ਚਲੋ ਬਣਾ ਦਿਓ ਜੀ, ਸਾਢੇ ਬਾਰਾਂ ਸੌ ਖਰਚਣਾ, ਕੁਝ ਚੌਦਾਂ ਸੌ, ਦੋ ਢਾਈ ਸੌ ਵੱਧ ਖਰਚਤਾ ਵਾ ਤਾਂ ਕਿ ਪੈਸੇ ਨੈਕਸਟ ਸਰਵਿਸ ਤੇ ਪੰਜ ਛੇ ਸੌ ਬਚ ਜਾਏਗਾ। ਇੱਧਰ ਬੈਠਾ ਸਰਵਿਸ ਕਰਾਉਣ ਤੇ ਲੱਡੂ ਵਾਲੇ ਭਾਈ ਤੇ ਲੱਡੂ ਕਰਾ ਲਏ, ਹੁਣ ਖਾ ਕੇ ਜਾਂਦੇ ਆ ਅੰਦਰ। ਰੇਹੜੀ ਤੇ ਲੱਗੇ ਹੋਏ ਆਪਣੇ ਕੜੀ ਚੌਲ ਤੇ ਬੜੇ ਟੇਸਟੀ ਹੁੰਦੇ ਆ। ਭੁੱਖ ਲੱਗੀ ਮੇਰੀ।
ਲਾਤੀ ਕੜੀ ਚੌਲ ਦੀ ਪਲੇਟ ਤੇ ਹੁਣ ਖਾਂਦੇ ਆ ਤੇ ਸਰਵਿਸ ਤੇ ਬਸ ਹੋਏਗੀ ਲਗਭਗ, ਗੱਡੀ ਧੁਆਈ ਹੋ ਗਈ ਹੈ, ਬਸ ਹੁਣ ਸਰਵਿਸ ਤੇ ਗੱਡੀ ਚੜ੍ਹਨੀ। ਹਾਂ ਕਿ ਹਲੇ ਵਾਹਵਾ ਟਾਈਮ ਹੋ ਗਿਆ, ਦੋ ਵੱਜ ਗਏ ਮੈਨੂੰ ਤੇ ਟਾਈਮ ਚੱਲਦਾ ਪਿਆ ਸੀ। ਆਪਾਂ ਵੀ ਇੱਧਰ ਰੋਟੀ ਖਾ ਲਈ ਆ ਤੇ ਹੁਣ ਚੱਲੇ ਅੰਦਰ। ਲੰਚ ਟਾਈਮ ਦੋ ਵੱਜ ਗਏ, ਖਤਮ ਹੋ ਗਿਆ ਵੈਸੇ ਵੀ। ਤੇ ਪੂਰੀ ਕਰਤੀ ਹੈ, ਇੱਕੀ ਸੌ ਪਝੱਤਰ ਰੁਪਏ ਲੱਗੀ ਆ ਤੇ ਸਰਵਿਸ ਐਡ ਹੋ ਗਈਆਂ ਵਾ। ਤੇ ਹੁਣ ਗੱਡੀ ਆਉਣ ਲੱਗੀ ਪਾਲਸ਼ ਲਈ, ਇੱਥੇ ਪਾਲਸ਼ ਲਈ ਆਉਣੀ ਆ ਤੇ ਪਾਲਸ਼ ਤੋਂ ਬਾਅਦ ਆਪਣਾ ਸਾਰਾ ਕੰਮ ਫਤਿਹ ਹੋ ਗਿਆ। ਤੇ ਹੁਣ ਥੋੜਾ ਚੱਲੇ ਅੰਦਰ, ਇੱਕ ਸਰਵਿਸ ਐਡ ਹੋਰ ਕਰਾਉਣੀ ਆ, ਕਰਾ ਕੇ ਨਿਕਲਦੇ ਆ ਹਰਜੀਤ ਭਾਈ ਕੋਲ। ਇਹ ਤਿਆਰ ਹੋ ਗਈ ਤੇ ਟੋਕਨ ਨੰਬਰ ਲੱਗੇ ਜੇ ਅੰਕਲ ਨੂੰ ਦੇਣ, ਤੇ ਅੰਕਲ ਜੀ ਨੂੰ ਸਲਿੱਪ ਲੱਗੇ ਦੇਣ। ਹੁਣ ਪੂਰੀ ਓਕੇ ਰਿਪੋਰਟ ਨਵੀਂ ਬਣ ਗਈ ਸਾਰੀ ਹੈ, ਪਾਲਸ਼ ਪੁਲਸ਼ ਵੱਜ ਗਈ ਸਾਰੀ, ਸਾਫ ਸਫਾਈ ਹੋ ਗਈ ਜੀ ਵਿਚਾਰੇ ਦੀ। ਹੁਣ ਸਲਿੱਪ ਦੇਣੀ ਅੰਕਲ ਜੀ ਨੂੰ ਤੇ ਜਾਣਾ ਘਰ। ਕੀ ਹੋ ਗਿਆ ਹੁਣ ਟੋਟਲ ਮੈਂ ਤੇ ਹੁਣ ਸਭ ਤੋਂ ਪਹਿਲਾਂ ਚੱਲਾਂ ਹਰਜੀਤ ਭਾਈ ਕੋਲ, ਪਹਿਲਾਂ ਜਾ ਕੇ ਕੌਫੀ ਪੀਨੇ ਆ, ਨਾਲ ਥੋੜਾ ਬਹੁਤਾ ਹੋਰ ਥੋੜਾ ਆਪਣੇ ਸੈਟਲਮੈਂਟ ਕੰਮ ਕਰਨਾ ਉਹ ਕਰਦਾ ਤੇ ਉਹ ਨਿਬੇੜਦਾ। ਭਾਈ ਕੋਲ ਤੇ ਗਿਆ ਮੈਂ ਪਹੁੰਚ, ਭਾਈ ਕੰਮ ਲੱਗੇ ਆ। ਬਾਈਕ ਆਪਣੀ ਹੋ ਗਈ ਹੈ ਸੈੱਟ ਤੇ ਥੋੜੇ ਜਿਹਾ ਕਲਰ ਵਾਈਜ਼ ਪਸੰਦ ਆਏ ਸੀ ਤੇ ਆਪਾਂ ਲੈਣ ਦੇ ਨਾਲ ਹੀ ਹੁਣ ਇਹਨਾਂ ਨੂੰ ਪਾਉਣ ਲੱਗੇ ਆ। ਸਿਲਵਰ ਨਾਲ ਸਿਲਵਰ ਮੈਚ ਆ ਤੇ ਦੋ ਕੁ ਫੁੱਟ ਰੈਸਟ ਸੀ, ਉਹ ਵੀ ਲਿਆਉਣ ਵਾਲੇ ਸੀ ਤੇ ਇਹਦੇ ਜਿਹੜੇ ਹੈਗੇ ਹੈਗੇ ਨਹੀਂ ਸੀ। ਹੁਣ ਇਹਨਾਂ ਨੂੰ ਪਾਉਂਦੇ ਆ, ਘੈਂਟ ਆ, ਓਕੇ ਆ ਕੁਆਲਿਟੀ ਵੀ। ਮੈਂ ਥੋੜਾ ਸਿਰ ਸੁਰ ਨਹਾਤਾ ਵਾ, ਤੇਲ ਤੂਲ ਪਾ ਲਿਆ ਵਾ ਤੇ ਅੱਜ ਕਟਿੰਗ ਵੀ ਨਾਲ ਹੀ ਕਰਾਇਆ। ਤੇ ਹੁਣ ਡਿਊਟੀ ਦਾ ਟਾਈਮ ਸ਼ੁਰੂ ਹੋ ਗਿਆ ਵਾ, ਤਾਂ ਰੋਟੀ ਬਣੀ ਉਹ ਖਾਵਾਂ, ਕਿਉਂਕਿ ਦੁਪਹਿਰ ਦਾ ਕੁਛ ਨਹੀਂ ਖਾਧਾ, ਸਿਰਫ ਬਾਹਰੋਂ ਹੀ ਖਾਧੇ ਸੀ। ਤੇ ਵਿਹਲਾ ਹੋ ਗਿਆ ਤੇ ਹੁਣ ਨਿਕਲ ਲੱਗਾ ਕੰਮ ਤੇ। ਤੇ ਪਾਪਾ ਜੀ ਆਪਣੇ ਆ ਗਏ ਸੀ ਰੇਹੜੀ ਲੈ ਕੇ, ਤੇ ਪਾਪਾ ਜੀ ਦੇ ਆਉਣ ਦਾ ਟਾਈਮ ਤੇ ਆਪਣਾ ਜਾਣ ਦਾ ਟਾਈਮ। ਵੀਹ ਰੁਪਏ ਦਾ ਪੈ ਗਿਆ ਗਰੋਵਰ ਚਾਈਨੀਜ਼ ਹੱਬ ਦਾ। ਮਲਟੀ ਪਿਆ ਸੀ ਇੱਕ ਦੇਤਾ ਨਿਊ ਅੰਮ੍ਰਿਤਸਰ ਬੈਕ ਸਾਈਡ ਤੇ ਲੋਕੇਸ਼ਨ ਤੇ ਆਇਆ, ਡੇਂਜਰਸ ਲੋਕੇਸ਼ਨ ਤੋਂ। ਤੇ ਹੁਣ ਮਲਟੀ ਡਰੋਪ ਆਊਟ ਮਾਰਨ ਲੱਗਾ, ਪਿਕ ਮਾਰਿਆ, ਸਤਾਸੀ ਰੁਪਏ ਮਿਲ ਗਏ ਆ ਤੇ ਨਿਕਲਦੇ ਨੈਕਸਟ ਆਰਡਰ ਵੱਲ। ਮਲਟੀ ਆਰਡਰ ਪੈ ਗਿਆ ਸੀ, ਬਹੁਤ ਵਧੀਆ ਆਇਆ। ਤੁਹਾਨੂੰ ਆਰਡਰ ਕਰਤਾ ਡਿਲੀਵਰਡ, ਨਿਕਲ। ਇਸ ਟਾਈਮ ਵੱਜ ਚੁੱਕੇ ਆ ਤੇ ਆਪਣਾ ਟਾਰਗੇਟ ਹੈਗਾ ਸੀ ਇੱਕ ਤੇ ਨੌ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਸੰਡੇ ਤੇ ਹਰ ਸੈਟਰਡੇ ਤੇ ਸੰਡੇ ਨੂੰ ਹੁੰਦਾ ਵਾ, ਤੇ ਉਹ ਅੱਜ ਵੀ ਹੈਗਾ ਕਿ ਦਸ ਆਰਡਰ ਲਾਉਣੇ ਗਿਆਰਾਂ ਵਜੇ ਤੱਕ ਤੇ ਇੱਕ ਸੌ ਪੰਦਰਾਂ ਮੇਬੀ ਇੰਨਾ ਇਨਸੈਂਟਿਵ ਹੈ ਤੇ ਸੱਤ ਆਰਡਰ ਵੱਖਰੇ ਜੇ ਉਹ ਤੋਂ ਘੱਟ ਲੱਗੇ ਤੇ ਤੇ ਉਹ ਇੰਨਾ ਇਨਸੈਂਟਿਵ। ਤੇ ਮੈਂ ਹਾਲੇ ਕੁਛ ਨਹੀਂ ਵੇਖਿਆ ਕਿ ਕਿੰਨੇ ਆਰਡਰ ਹੋਏ ਆ ਤੇ ਬਸ ਗੋਲੀਆਂ ਵਾਂਗੂ ਸਪੀਡ ਖਿੱਚੀ ਹੋਈ ਆ। ਵਿੱਚ ਦੋ ਕੁ ਮਲਟੀ ਪਏ, ਹੁਣ ਘਰਾਂ ਲੱਗ ਗਏ ਆਰਡਰ ਮੈਨੂੰ ਪਿਆ ਵਾ ਤੇ ਦੇਣਾ ਤੇ ਕਸਟਮਰ ਨੂੰ ਕੋਲ ਲਾਤੀ ਆ ਤੇ ਕਸਟਮਰ ਦੀ ਲੋਕੇਸ਼ਨ ਤੇ ਲਗਭਗ ਪਹੁੰਚ ਗਿਆ, ਗੰਡਾ ਸਿੰਘ ਕਲੋਨੀ। ਤੇ ਬਸ ਹੁਣ ਕਸਟਮਰ ਕੋਲ ਨਹੀਂ ਪਿਕ ਕਰ ਰਹੇ, ਸ਼ਾਇਦ ਮੇਬੀ ਇਹੋ ਹੀ ਘਰ ਹੈਗਾ। ਸਭ ਤੋਂ ਜ਼ਿਆਦਾ ਆਰਡਰ ਇੱਧਰੋਂ ਹੀ ਆਉਂਦੇ ਆ ਗੰਡਾ ਸਿੰਘ ਕਲੋਨੀ ਚੋਂ। ਇਹ ਗਲੀ ਚੋਂ ਫੇਮਸ ਸਭ ਤੋਂ ਜ਼ਿਆਦਾ ਇਹੀ ਘਰ ਹੈ, ਕਿਉਂਕਿ ਇਹ ਘਰ ਸਭ ਤੋਂ ਜ਼ਿਆਦਾ ਆਰਡਰ ਕਰਦਾ। ਤੇ ਹੁਣ ਕਰਦੇ ਆਰਡਰ ਮੈਂ ਡਿਲੀਵਰ ਤੇ ਨਿਕਲਦੇ ਆ ਲੋਕੇਸ਼ਨ ਤੇ ਨੈਕਸਟ ਆਰਡਰ ਤੇ। ਲਿਮਟ ਤੋਂ ਪਾਰ ਚਲ ਗਿਆ ਵਾ ਤੇ ਲਿਮਟ ਵੱਧ ਗਈ ਤੇ ਆਈਡੀ ਆਫਲਾਈਨ ਹੋ ਗਈ ਆ। ਤੇ ਟੋਟਲ ਆਪਣੇ ਆਰਡਰ ਜਿਹੜੇ ਲੱਗੇ ਆ, ਛੇ ਆਰਡਰ ਲੱਗ ਚੁੱਕੇ ਆ, ਚਾਰ ਆਰਡਰ ਹਾਲੇ ਵੀ ਪੈਂਡਿੰਗ ਆ। ਤੇ ਮਿੰਟੋ ਮਿੰਟ ਸਪੀਡ ਖਿੱਚਦੇ ਤੇ ਲਾਉਂਦੇ ਆ ਤੇ ਇੱਕ ਸੌ ਪੰਦਰਾਂ ਰੁਪਏ ਇਨਸੈਂਟਿਵ ਜਿਹੜਾ ਹੈਗਾ ਦਸ ਆਰਡਰ ਤੇ ਉਹ ਆ ਜਾਣਾ। ਵੀ ਕਿਤੇ ਰੈਸਟੋਰੈਂਟ ਤੇ ਮੈਂ ਆ ਗਿਆ ਤੇ ਆਰਡਰ ਲਗਭਗ ਹਾਲੇ ਮੇਰਾ ਰੈਡੀ ਹੋਣ ਪਿਆ ਤੇ ਇਹ ਲਗਭਗ ਕਹਿ ਲਈਏ ਤੇ ਮੇਰਾ ਹੁਣ ਇਸ ਟਾਈਮ ਨੌਵਾਂ ਆਰਡਰ ਮੈਨੂੰ ਪਿਆ ਤੇ ਨੌਵਾਂ ਆਰਡਰ ਦਾ ਇੱਕ ਆਰਡਰ ਰਹਿੰਦਾ ਬਸ ਗਿਆਰਾਂ ਵਜੇ ਤੱਕ ਤੇ ਸਾਢੇ ਦਸ ਆਲਰੇਡੀ ਹੋ ਚੁੱਕੇ ਹੋਏ ਆ। ਬਸ ਖਿੱਚ ਕੇ ਹੁਣ ਕੰਮ ਰੱਖਿਆ ਮਿੰਟੋ ਮਿੰਟ ਆਇਆ ਜਾਣਾ ਆਰਡਰ ਫਤਿਹਗੜ੍ਹ ਚੂੜੀਆਂ ਰੋਡ।
ਤੇ ਉਧਰੋਂ ਹੀ ਆਰਡਰ ਮੈਨੂੰ ਗੱਡੀ ਬਸ ਲਾਉਣੀ ਆ ਗੋਲੀ ਵਾਂਗੂ, ਪਰ ਇੰਨੀ ਵੀ ਨਹੀਂ ਡਾਉਣੀ ਕਿ ਨੁਕਸਾਨ ਹੋਵੇ ਗੱਡੀ। ਗਿਆਰਾਂ ਤੋਂ ਬਾਅਦ ਦਸ ਲਾਉਣੇ ਹੁੰਦੇ, ਉਹ ਵੀ ਟਾਰਗੇਟ ਹੁੰਦਾ। ਗਿਆਰਵਾਂ ਆਰਡਰ ਆਪਣਾ ਪੈ ਗਿਆ ਜੇ ਤੇ ਹੁਣ ਇਹ ਕਰਨ ਲੱਗੇ ਆ ਪਿਕ ਤੇ ਕਰਕੇ ਕਰਦੇ ਆ ਡਿਲੀਵਰ ਇਹ ਵੀ। ਤੇ ਇਨਸੈਂਟਿਵ ਤੇ ਲਗਭਗ ਆ ਗਿਆ ਜੇ। ਸਟੇਸ਼ਨ ਤੇ ਪਹੁੰਚ ਗਿਆ ਵਾਂ, ਪਰ ਠੰਡ ਬਹੁਤ, ਮੇਰੇ ਹੱਥ ਠਰ ਗਏ ਹੁੰਦੇ ਹੁੰਦੇ, ਕਿਉਂਕਿ ਹਾਈਵੇ ਤੋਂ ਆਉਣਾ ਪਿਆ ਹੋਲੀ ਸਿਟੀ ਵਾਲੀ ਸਾਈਡ ਤੇ, ਸਵਿਸ ਸਿਟੀ। ਮੈਨੂੰ ਫੋਨ ਲਾਤਾ ਵਾ ਤੇ ਕਸਟਮਰ ਆਉਣ ਲੱਗੇ ਤੇ ਆਰਡਰ ਕਰਦੇ ਆ ਵੀ ਡਿਲੀਵਰ। ਦਸ ਆਰਡਰ ਹੋ ਗਏ ਟੋਟਲ ਹੁਣ। ਤਾਂ ਪਤਾ ਸਵਿਸ ਸਿਟੀ ਤੋਂ ਆਰਡਰ ਦੇ ਕੇ ਆਉਂਦਾ ਤੇ ਰਸਤੇ 'ਚ ਮੇਰਾ ਹੁਣ ਪੈਟਰੋਲ ਹੋ ਗਿਆ ਖਤਮ। ਹੁਣ ਪਾਉਣ ਲੱਗਿਆ ਪੈਟਰੋਲ ਪੰਪ ਤੋਂ ਪਵਾ ਕੇ। ਆਰਡਰ ਤੇ ਆਲਰੇਡੀ ਪਿਆ ਮੈਨੂੰ ਪੈ ਗਿਆ ਸੀ ਤੇ ਚਲੋ ਹੈ ਕਿ ਹਾਈਵੇ ਤੇ ਥੋੜ੍ਹੀ ਔਖ ਹੁੰਦੀ ਜੇ ਪੈਟਰੋਲ ਮੁੱਕ ਜੇ। ਤੇ ਹੁਣ ਪੈਟਰੋਲ ਪਵਾ ਕੇ ਤੁਰਦਾ ਤੇ ਸਵੇਰ ਤੱਕ ਵੇਖੋ ਜੇ ਪੈਟਰੋਲ ਗੁਜ਼ਾਰਾ ਕਰ ਜੇ, ਨਹੀਂ ਤੇ ਫੇਰ ਪਵਾਉਣਾ ਪੈਣਾ ਹੁਣ। ਡਿਊਟੀ ਲੱਗਦੀ ਸਾਰੀ ਰਾਤ, ਵਿਚਾਰੇ ਬੈਠੇ ਹੁੰਦੇ ਆ ਠੰਡ 'ਚ। ਠੰਡ 'ਚ ਬਹਿਣਾ ਬੜਾ ਔਖਾ ਕੰਮ ਆ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਪੈਟਰੋਲ ਤੇ ਪਵਾ ਲਿਆ ਤੇ ਹੁਣ ਨਿਕਲਦੇ ਆਪਾਂ। ਹੁੰਦਾ ਜੇ ਰਾਤ ਨੂੰ ਕਰੀਬ ਬਾਰਾਂ ਕੁ ਵਜੇ ਪਏ ਇਸ ਟਾਈਮ ਤੇ ਆਰਡਰ ਦੇਣਾ। ਸਟੇਸ਼ਨ ਤੇ ਮੈਂ ਪਹੁੰਚ ਗਿਆ ਜੇ ਤੇ ਕਸਟਮਰ ਕੋਲ ਨਹੀਂ ਪਿਕ ਕਰ ਰਿਹਾ। ਹੁਣ ਕੰਪਨੀ ਵਾਲਿਆਂ ਫੋਨ ਲਾਇਆ ਜੇ ਤੇ ਉਹ ਕਸਟਮਰ ਨੂੰ ਕਾਲ ਕਰਨ ਦੇ ਜੇ ਤੇ ਰਿਕੁਐਸਟ ਪਾਈ ਕਸਟਮਰ ਨੂੰ ਕਿ ਕਾਲ ਆਪਣਾ ਪਿਕ ਕਰੇ, ਆਰਡਰ ਲੈ ਲੇ, ਪਰ ਕੋਈ ਰਿਸਪੌਂਸ ਨਹੀਂ ਦੇ ਰਹੇ ਸ਼ਾਇਦ। ਤੇ ਚੈੱਕ ਕਰੋ ਹੁਣ ਕਾਲ ਚੱਲਣ ਦੀ ਉਧਰ ਕੰਪਨੀ ਵੱਲੋਂ। ਤਾਂ ਚ ਨਾ ਆਰਡਰ ਦਾ ਇੱਕ ਟਾਈਮ ਵੀ ਲੇਟ ਹੁੰਦਾ ਵਾ, ਆਰਡਰ ਵੀ ਠੰਡਾ ਹੁੰਦਾ ਵਾ, ਸਾਡਾ ਵੀ ਟਾਈਮ ਇੱਕ ਵੱਖਰਾ ਲੇਟ ਹੁੰਦਾ, ਕਿਉਂਕਿ ਇਨਸੈਂਟਿਵ ਪੂਰਾ ਕਰਨਾ ਹੁੰਦਾ ਤੇ ਮਿੰਟ ਮਿੰਟ ਆਰਡਰ ਡਿਲੀਵਰ ਕਰਕੇ ਜਾਣਾ ਹੁੰਦਾ। ਤੇ ਇਸ ਟਾਈਮ ਬਹੁਤ ਜ਼ਿਆਦਾ ਦੂਰ ਮੈਂ ਆਇਆ ਆਰਡਰ ਡਿਲੀਵਰ ਕਰਨ ਤੇ ਵੇਖੋ ਹੁਣ ਕੀ ਬਣਦਾ। ਬੈਗ 'ਚ ਪਿਆ ਤੇ ਠੰਡਾ ਹੀ ਹੋਣ ਡਿਆ ਵਾ, ਜਿੰਨੀ ਠੰਡ ਇਸ ਟਾਈਮ ਚੱਲਣ ਦੀ ਆ। ਲੋ ਓਪਨ ਕਰੋ ਭਾਜੀ। ਕਸਟਮਰ ਨੂੰ ਬਾਬੇ ਆਰਡਰ ਦੇ ਦਿੱਤਾ, ਪਰ ਥੋੜਾ ਘੱਟ ਲੱਗਣ ਦਿਆ ਤੇ ਭਾਈ ਹੁਣ ਚੈੱਕ ਕਰਨ ਲੱਗੇ ਆ। ਠੀਕ ਹੈ ਭਾਜੀ?
ਹਾਂਜੀ ਹਾਂਜੀ ਕੋ
ਕੈਸ਼ ਤੇ ਕਸਟਮਰ ਨੇ ਦੇ ਦਿੱਤਾ ਤੇ ਹੁਣ ਮਾਰਦੇ ਆਰਡਰ ਡਿਲੀਵਰਡ। ਕੈਸ਼ ਲਿਮਟ ਮੇਰੀ ਫੇਰ ਆਫਲਾਈਨ ਹੋ ਗਈ ਹੈ, ਕਿਉਂਕਿ ਕੈਸ਼ ਘੱਟ ਆ ਤੇ ਕੈਸ਼ ਜ਼ਿਆਦਾ ਇਕੱਠਾ ਹੋ ਗਿਆ ਤੇ ਲਿਮਟ ਜ਼ਿਆਦਾ ਹੋ ਗਈ ਜੇ। ਤੇ ਹੁਣ ਆਈਡੀ ਮੇਰੀ ਕਰ ਦੇਣੀ ਉਹਨਾਂ ਨੇ ਬੰਦ। ਚੈੱਕ ਕਰਿਓ ਲਿਮਟ ਆਪਣੀ, ਉਹ ਗਈ। ਇਹ ਪੰਗਾ ਹੁੰਦਾ ਇਸ 'ਚ, ਚਾਹੀਦਾ ਘੱਟੋ ਘੱਟ ਪੰਜ ਹਜ਼ਾਰ ਲਿਮਟ ਦੇਵੇ, ਕਿਉਂਕਿ ਕੈਸ਼ ਆਰਡਰ ਜਿਸ ਹਿਸਾਬ ਨਾਲ ਪੈਂਦੇ ਆ ਨਾ, ਸਾਨੂੰ ਲਿਮਟ ਜ਼ਿਆਦਾ ਚਾਹੀਦੀ ਆ, ਪਰ ਨਹੀਂ ਦਿੰਦੇ। ਆ ਵੇਖੋ ਆਈਡੀ ਬੰਦ ਹੋ ਗਈ, ਤੇਤੀ ਸੌ ਸਤਾਹਠ ਕੈਸ਼ ਹੋ ਗਿਆ, ਜਦ ਕਿ ਮੇਰੀ ਲਿਮਟ ਹੈਗੀ ਪੱਚੀ ਸੌ ਕੁਝ, ਪੱਚੀ ਸੌ ਨੜਿਨਵੇਂ। ਕੈਸ਼ ਜਮ੍ਹਾਂ ਕਰਾਉਣਾ ਪੈਣਾ, ਕੈਸ਼ ਜਮ੍ਹਾਂ ਕਰਕੇ ਤੇ ਨਿਕਲਦੇ ਵਾਪਸ। ਆਪਣੇ ਫੋਨ ਦੀ ਹੋ ਗਈ ਬੈਟਰੀ ਡੈੱਡ ਤੇ ਹੁਣ ਕਿਸੇ ਰੈਸਟੋਰੈਂਟ ਤੇ ਆਪਾਂ ਫੋਨ ਚਾਰਜ ਲਾਤਾ, ਉਹ ਲੱਗਾ ਸਾਹਮਣੇ ਚਾਰਜ ਤੇ ਚਾਰਜ ਜਿੰਨੇ ਤੱਕ ਆਰਡਰ ਲੱਗਣਾ ਉਨੇ ਤੱਕ ਚਾਰਜਿੰਗ ਹੋਣ ਦੀ ਕਰਦਾ ਵੇਟ। ਬਾਅਦ ਨਿਕਲਦਾ ਚਾਰਜਰ ਲਾ ਕੇ, ਬਸ ਹੈਗੀ ਸੱਠ ਸੱਤਰ ਪਰਸੈਂਟ ਹੋ ਗਈ। ਪੈਂਦੇ ਨਹੀਂ ਪਏ ਤੇ ਹੁਣ ਨੂਰ ਲੈ ਆਇਆ ਸੀ ਮੈਕਡੋਨਲਡ ਤੇ, ਤੇ ਆਪਾਂ ਕਰਾਈਆਂ ਸੋਫਟੀਆਂ ਦੋ ਤੇ ਕਿਹਾ ਚਲੋ ਵਿਹਲੇ ਟਾਈਮ ਆਹੀ ਸਹੀ। ਹੁਣ ਤਿਆਰੀ ਚੱਲਦੀ ਵੀ, ਬਸ ਪੈਸਾ ਜ਼ਿਆਦਾ ਇਕੱਠਾ ਹੋ ਗਿਆ ਵਾ। ਦਿਨ ਰਾਤ ਕੰਮ ਕਰਨਾ ਇੰਝ ਹੀ ਹੋਣਾ, ਨੋਟਾਂ ਦੀ ਬਾਰਿਸ਼ ਹੋਣੀ ਆ। ਤੇ ਉਹ ਮੁੰਡੇ ਨੇ ਕਰਾਤੀ ਆ। ਹਾਂ ਠੀਕ ਆ, ਠੀਕ ਆ, ਲੈ ਫੜ ਘੈਂਟ ਜੀ ਯਾਰ।
ਇੱਕ ਮਿੰਟ।
ਮੁੰਡੇ ਨੇ ਪਲੇਨ ਕਰਾਈਆਂ ਸੋਹਣੀਆਂ ਜੀ, ਕਹਿੰਦੇ ਚਿੱਟੀਆਂ ਲੈਣੀਆਂ ਵਾ ਜੋ ਮਰਜ਼ੀ ਹੋ ਜੇ। ਹੋ ਗਿਆ, ਇੱਕ ਆਰਡਰ ਰਹਿ ਗਿਆ ਵਾ ਤੇ ਆਰਡਰ ਲਾਉਂਦੇ ਲਾਉਂਦੇ ਆ ਗਿਆ ਅੰਮ੍ਰਿਤ ਦਾ ਫੋਨ ਤੇ ਨੂਰ ਵੀਰ ਦੀ ਆਈਡੀ ਲੱਗੀ ਬੰਦ ਹੋਣ ਤੇ ਇਹਨੂੰ ਕਰਦੇ ਆ ਗੂਗਲ ਪੇ ਤੇ ਨਿਕਲਦੇ ਆਪਣਾ ਚੌਦਵਾਂ ਆਰਡਰ ਲੈਣ। ਵੀਰ ਦੀ ਗੱਲਬਾਤ ਆ।
ਹਾਂ, ਇਹ ਤਾਂ ਬਲੌਗਰ ਹੈਗਾ ਤੇ।
ਅੱਜ ਮੁੰਡਾ ਮਲਾਈ ਦੁੱਧ ਪੀਣ ਦਿਆ ਭਾਜੀ, ਡਿੱਗ ਨਾ ਜਾਵੇ, ਵੇਖ ਲਓ ਗਰਮ ਜੇ, ਪੀ ਲਓਗੇ?
ਹਾਂਜੀ ਹਾਂਜੀ, ਮਾਰ ਠੰਡਾ ਕਰਕੇ ਪੀਵਾਂਗੇ ਜੀ, ਠੰਡਾ ਕਰ।
ਚਲੋ ਅੱਜ ਵੇਖਦੇ ਆ। ਹੈ ਸਾਰੀ ਪਾਉਣੀ ਹੈ ਮੂੰਹ 'ਚ।
ਸਸਤਾ ਹੋ ਗਿਆ ਹੈ। ਚਾਹ ਬਣਾਉਂਦੇ ਭਾਜੀ, ਸੋਨੇ ਦੀ ਘੜੀ ਪਾਈ ਹੱਥ 'ਚ ਹੈ।
ਡੋਲੀ ਚਾਹ ਵਾਲੇ ਤੋਂ ਬਾਅਦ।
ਡੋਲੀ ਚਾਹ ਵਾਲੇ ਤੋਂ ਬਾਅਦ ਭਾਜੀ ਆਹ ਵਾਲੇ ਹੈਗੇ, ਵੇਖੋ ਡਾਇਮੰਡ ਲੱਗਾ ਵਿੱਚ ਹੈ। ਗੱਲਬਾਤ ਨਹੀਂ ਭਾਈ ਦੀ ਹੈ, ਪਾ ਲਈ ਹੈ ਸਾਰੀ ਮੂੰਹ 'ਚ। ਆਰਡਰ ਪੈਂਦੇ ਨਹੀਂ ਪਏ ਤੇ ਨੂਡਲ ਖਾਣ ਆ ਗਏ ਤੇ ਆ ਵੀਰ ਲੱਗਾ ਦਾ ਦਿੱਤਾ, ਬਸ ਕੰਗ ਲੱਗ ਗਈ।
ਦੋ ਦਿਨ ਮੰਜੇ ਤੇ ਪਿਆ, ਫੇਰ ਵੇਖ ਲਾ ਕੰਮ।
ਚੱਲ ਖਾ ਲਾ, ਖਾ ਲਾ ਮਿੰਟੋ ਮਿੰਟ। ਤੇ ਬਸ ਹੁਣ ਆਰਡਰ ਪਵੇ ਤੇ ਨਾਲ ਹੀ ਮੈਨੂੰ ਆਪਾਂ ਚੱਲ ਜਾਣਾ। ਤੇ ਟਾਰਗੇਟ ਵੈਸੇ ਹੋ ਗਿਆ ਵਾ ਤੇ ਹੁਣ ਵਿਹਲੇ ਟਾਈਮ ਕੋਲ ਨੂੰ ਆਰਡਰ ਪਿਆ ਮੈਨੂੰ ਮਿਰਚੀ ਮਸਾਲੇ ਦਾ। ਤੇ ਬਾਬੇ ਜਾਂਦੇ ਜਾਂਦੇ ਆ ਚੈੱਕ ਕਰੋ ਕੀ ਕਾਂਡ ਹੋ ਗਿਆ, ਫੋਨ ਹੀ ਟੁੱਟ ਗਿਆ ਜੇ। ਤੇ ਹੁਣ ਬਚਾ ਹੀ ਆ, ਪਤਾ ਨੀ ਡਿਸਪਲੇ ਦਾ ਮੈਂ ਲਾ ਕੇ ਨਹੀਂ ਹਲੇ ਵੇਖਿਆ। ਹੋਸ਼ ਉੱਡ ਗਏ ਸੀ ਸੁਣ ਕੇ, ਮੈਂ ਵੇਖ ਕੇ ਜਦੋਂ ਹਾਲ ਹੋਇਆ, ਮੈਂ ਕਿਹਾ ਵਾਕਈ ਡਿਸਪਲੇ ਉੱਡ ਗਈ, ਫੋਨ ਮੈਂ ਚੇਂਜ ਕਰ ਦੇਣਾ ਸੀ ਜੇ ਉੱਡਿਆ ਹੁੰਦਾ। ਹੁਣ ਵੇਖੋ ਸਵੇਰੇ ਲਾ ਕੇ ਵੇਖਾਂਗੇ ਕੀ ਹਾਲ ਹੁੰਦਾ, ਕਾਂਡ ਹੀ ਹੋ ਗਿਆ। ਤੇ ਬਣਦੀ ਵੀ ਆ, ਟਾਈਮ ਲੱਗ ਜਾਣਾ ਆਰਡਰ ਰੈਡੀ ਹੋਣ ਚ ਵੀ ਹਲੇ ਟਾਈਮ ਆ। ਉਹਨੇ ਦੇ ਤੱਕ ਮੈਂ ਹਲੇ ਇੱਥੇ ਵੇਟ ਕਰਦਾ ਪਿਆ, ਲਾਗੇ ਬੰਨੇ ਘੁੰਮਦਾ ਪਿਆ ਕਿ ਚਾਹ ਹੋ ਹੀ ਜਾਵੇ ਜਲਦੀ ਤੇ ਮੈਂ ਪੀਵਾਂ, ਕਿਉਂਕਿ ਸਵੇਰ ਦੀ ਚਾਹ ਵਾ, ਵੈਸੇ ਬੰਦਾ ਔਖਾ ਹੁੰਦਾ, ਵੈਸੇ ਦਿਲ ਕਰਦਾ ਹੁਣ ਪੀਣ ਨੂੰ, ਤੇ ਮੈਂ ਵੇਟ ਕਰਦਾ ਵੀ ਚਾਹ ਬਣੇ ਤੇ ਪੀਵਾਂ। ਆਪਣਾ ਹੋ ਗਿਆ ਤਿਆਰ ਆ, ਮਿਲ ਗਿਆ ਆਰਡਰ, ਨਾਲ ਹੀ ਚਾਹ ਵੀ ਹੋ ਗਈ ਤਿਆਰ ਤੇ ਵੀਰ ਨੇ ਪਾਤੀ ਚਾਹ ਘੈਂਟ ਜੀ। ਆ ਡੋਲੀ ਚਾਏ ਵਾਲਾ ਐਕਸ਼ਨ ਕਰੀ, ਡੋਲੀ ਚਾਏ ਵਾਲੇ ਵਾਂਗੂ।
ਇੱਕ ਕੱਪ ਚਾਹ ਦੇ ਦੇ।
ਪਿਆ ਹੁਣ ਮਜੀਠ ਲਾਸਟ ਆਰਡਰ ਮੈਨੂੰ ਹੁਣ ਪਿਆ ਮਜੀਠਾ ਰੋਡ ਦਾ। ਕਸਟਮਰ ਦੀ ਲੋਕੇਸ਼ਨ ਤੇ ਮੈਂ ਪਹੁੰਚ ਗਿਆ, ਲਗਭਗ ਆਪਣੇ ਕਹਿ ਲਈਏ ਛੇ ਵਜੇ ਜਾਂਦੇ ਆ। ਤੇ ਕਸਟਮਰ ਨੂੰ ਕੋਲ ਲਗਾਤੀ ਤੇ ਕਸਟਮਰ ਆ ਰਹੇ ਬਾਹਰ ਤੇ ਉਹ ਕਰਦੇ ਆ ਵੀ ਆਰਡਰ ਡਿਲੀਵਰ। ਆਰਡਰ ਦੇ ਦਿੱਤਾ ਜੇ ਤੇ ਆਰਡਰ ਮਾਰਦੇ ਹੁਣ ਡਿਲੀਵਰ। ਤੇ ਆਰਡਰ ਦੀ ਅਮਾਉਂਟ ਮੇ ਵੀ ਮੈਨੂੰ ਸ਼ੋਅ ਕੀਤੀ ਏਟੀ ਵਨ ਇੰਨੇ ਦੇ ਸਮਥਿੰਗ ਕੁਝ ਕੀਤੀ। ਵੇਖਦੇ ਲਾਸਟ ਆਰਡਰ ਦੀ ਅਮਾਉਂਟ ਕਿੰਨੀ ਹੈਗੀ ਹੁਣ। ਤੇ ਰੈਪੀਡੋ ਤੋਂ ਵੀ ਲਾ ਲਈ, ਤਿੰਨ ਚਾਰ ਰਾਈਡਾਂ ਲਾ ਲਈਆਂ, ਉਹ ਤੋਂ ਵੀ ਚਲੋ ਵਧੀਆ ਇਨਕਮ ਹੋ ਗਈ ਹੈ, ਤੇਲ ਦਾ ਖਰਚਾ ਖੁਰਚਾ ਨਿਕਲ ਚੁੱਕਾ। ਤੇ ਹੁਣ ਆਪਣੀ ਕਰਦੇ ਹਾਂ ਵਾਪਸੀ। ਓਕੇ ਰਿਪੋਰਟ ਹੁਣ ਆਈਡੀ ਬੰਦ ਹੋਈ, ਇਸ ਤੋਂ ਬਾਅਦ ਆਟੋਮੈਟਿਕਲੀ ਆਫ ਹੋ ਗਈ। Duty stop due to slot complete. Slot book ਕਰਨਾ ਪੈਣਾ, ਇਸ ਤੋਂ ਬਾਅਦ ਡਿਊਟੀ ਸਟਾਰਟ ਨਹੀਂ ਹੋਣੀ, ਕਿਉਂਕਿ ਜੇ ਸਟਾਰਟ ਕਰੀਏ ਗੋ ਆਨਲਾਈਨ ਸ਼ਿਫਟ ਕਹਿਣੀ ਇਹਨਾਂ ਨੇ ਬੁੱਕ ਕਰੋ, ਸ਼ਿਫਟ ਬੁੱਕ ਕਰਨੀ ਪੈਣੀ ਇਹਦੇ ਲਈ। ਹੁਣ ਚੱਲਦੇ ਆ ਘਰ, ਟਾਈਮ ਜਿਹੜਾ ਵਾ ਪੰਜ ਪੰਤਾਲੀ ਹੋ ਚੁੱਕੇ। ਅੱਜ ਫੋਨ ਦਾ ਸਾਰਾ ਟੁੱਟ ਗਿਆ ਸਿਸਟਮ ਤੇ ਹੁਣ ਮੈਂ ਨਿਕਲਣ ਲੱਗਾ ਘਰ ਤੇ ਘਰ ਜਾ ਕੇ ਆਪਣੀ ਲਾਸਟ ਗਿਆ ਆ ਗਿਆ। ਹੁਣ ਇੱਕ ਤੇ ਗਿਆ ਮੈਂ ਆ ਤੇ ਆਰਡਰ ਲਾ ਤੇ ਲਗਭਗ, ਤੇ ਚਾਹ ਮੈਂ ਵੀ ਲੈ ਲਈ ਪੀਣ ਨੂੰ ਤੇ ਲਗਭਗ ਲੱਗ ਗਿਆ। ਵੀਰ ਮਿਲ ਗਿਆ ਸੀ ਆਪਣਾ। ਕਿੱਧਰ ਦੀ ਗਈ ਭਾਈ ਤੁਸੀਂ? ਇੱਕ ਥਾਂ ਤੇ ਫਿਕਸ ਰਿਹਾ ਕਰੋ ਨਾ, ਕਦੀ ਉੱਧਰ ਕਦੀ ਉੱਧਰ।
ਤੁਹਾਨੂੰ ਪਤਾ ਜਿੱਥੇ ਡਿਊਟੀ ਲੱਗ ਜੇ ਉੱਥੇ ਲਾਈ ਲਈਦੀ ਆ। ਆਪਣਾ ਰੁਤਬਾ ਹੀ ਇਦਾਂ ਦਾ ਏ। ਡਿਊਟੀ ਇੱਧਰ ਵੀ ਕਰੀਦੀ ਆ, ਉੱਧਰ ਵੀ ਕਰੀਦੀ ਆ।
ਭਾਜੀ ਚਾਹ ਦੀ
ਉਹਨਾਂ ਕੋਲ ਪੰਜ ਸੌ ਲੈਣਾ ਏ, ਇਹਨਾਂ ਕੋਲ ਛੇ ਸੌ ਲੈਣਾ ਏ।
ਬੱਲੇ, ਡਬਲ ਡਬਲ ਸ਼ਿਫਟਾਂ ਕੰਮ ਜਾ ਕੈਨੇਡਾ ਬਣਾਇਆ ਦਾ ਹੈ, ਇੱਥੇ ਹੀ ਇੱਥੇ ਕੈਨੇਡਾ ਜਾਣ ਦੀਏ।
ਮੈਂ ਨਾ ਪੂਰਾ ਇੱਕੀ ਹਜ਼ਾਰ ਰੁਪਇਆ ਮਹੀਨਾ ਕਮਾਈਦਾ ਏ। ਇੱਕ ਖਰਚਾ ਮਤਲਬ ਪੰਜੀ ਬਣ ਜਾਂਦਾ ਟੋਟਲ।
ਆਪਣੇ ਖਰਚੇ ਖੁਰਚੇ ਵੀ ਸਾਈਡ ਤੇ ਕੱਢ ਲਈਏ।
ਹਾਂ, ਮਾਰ ਮੁਰ ਕੇ ਲੋਕ ਚੌਵੀ ਘੰਟੇ ਕੰਮ ਕਰਨਾ ਉਸਤਾਦ ਜੀ, ਦੋ ਡਬਲ ਡਬਲ ਸ਼ਿਫਟਾਂ ਕਰਨਾ। ਕੈਨੇਡਾ ਵਾਲਾ ਕੰਮ ਤੇ ਅਸੀਂ ਇੱਥੇ ਕਰੀ ਜਾਣਾ ਏ।
ਮੇਰੇ ਮਿੱਤਰੋ, ਮੈਂ ਪਹੁੰਚ ਤੇ ਨੀਂਦ ਅੱਖਾਂ 'ਚ ਭਰੀ ਪਈ ਇਸ ਟਾਈਮ ਤੇ ਰਾਈਡਰ ਰੂਡਰ ਲਾ ਲਈਆਂ, ਤੇਲ ਤੂਲ ਖਰਚਾ ਨਿਕਲ ਗਿਆ। ਤੇ ਹੁਣ ਮਿੰਟੋ ਮਿੰਟ ਸੱਤ ਵਜੇ ਅੱਜ ਘਰ ਆਇਆ ਤੇ ਹੁਣ ਲੱਗਾ ਮੈਂ ਰੈਸਟ ਕਰਨ। ਮਿੰਟੋ ਮਿੰਟ ਫੇਰ ਸਵੇਰੇ ਗਿਆਰਾਂ ਬਾਰਾਂ ਵਜੇ ਉੱਠਣਾ। ਤੇ ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਵੇਂ ਲੱਗੀ Video ਜ਼ਰੂਰ ਕਮੈਂਟ ਵਿੱਚ ਦੱਸਿਓ। ਤੇ ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਓਕੇ, ਬਾਏ ਬਾਏ, ਟਾਟਾ ਸਾਰਿਆਂ ਨੂੰ।